ਆਹ ਬੱਕਰੀ ਲੈਣੀ ਹੈ, ਇੰਨੇ ਦੀ ਲੈਣੀ ਹੈ, ਆਹ ਤੁਹਾਡੇ ਕੋਲੇ ਗੱਪ ਮਾਰਨਗੇ, ਸਾਡਾ ਆਹ ਮੇਲੇ ਚੋਂ ਫਸਟ ਆਇਆ, ਸਾਡਾ ਆਹ ਮਾਏ ਹੋਇਆ, ਆਹ ਇੰਨੇ ਲੱਖ ਦਾ।
ਹੂੰ।
ਮੈਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ ਸੀ ਬਈ।
ਵੀ ਇਹ ਸਾਰੀਆਂ ਗੱਲਾਂ ਆਪਾਂ ਨੂੰ ਟ੍ਰੇਨਿੰਗ 'ਚ ਹੀ ਪਤਾ ਲੱਗਣੀਆਂ ਵੀ।
ਹਾਂ, ਟ੍ਰੇਨਿੰਗ 'ਚ ਬਈ ਜਾਂ ਬਈ 6 ਮਹੀਨੇ ਸਾਲ ਕੇ ਇਹਨਾਂ ਬੱਕਰੀਆਂ ਤੇ ਲਾਓ, ਪਰ ਓਨਾ ਟਾਈਮ ਹੈ ਨਹੀਂ ਅੱਜ ਕੱਲ।
ਹੂੰ, ਸਹੀ ਹੈ।
ਠੀਕ ਹੈ, ਮੈਂ ਹੁਣ ਫਰਨੀਚਰ ਦਾ ਕੰਮ ਕਰਨਾ ਲੱਕੜ ਦਾ, ਪੱਲਿਆਂ ਦਾ।
ਹੂੰ।
ਮੈਂ ਜਦੋਂ ਇੱਕ ਬੰਦੇ ਕੋਲੇ ਗਿਆ, ਉਹ ਕਹਿੰਦਾ ਬਈ ਇੱਕ ਸਾਲ ਦੁਕਾਨ ਤੇ ਲਾ ਜੇ ਤੂੰ ਇਹ ਕੰਮ ਕਰਨਾ, ਕਿਸੇ ਦੇ ਸਿਰ ਤੇ ਕੰਮ ਨਾ ਕਰ।
ਹੂੰ।
ਮੈਨੂੰ ਦਿਮਾਗ 'ਚ ਪੈ ਗਈ, ਮੈਨੂੰ ਪਤਾ ਹੀ ਇੱਕ ਸਾਲ ਮੈਂ ਦੁਕਾਨ ਤੇ ਕਿਵੇਂ ਲਾ ਲੂੰਗਾ। ਠੀਕ ਹੈ, ਮੈਂ ਉਹ ਕੰਮ ਬਈ ਉੱਥੇ ਰੋਕਤਾ।
ਸਹੀ ਆ।
ਮੈਨੂੰ ਉਹੀ ਗੱਲ ਇਹ 'ਚ ਬੱਕਰੀਆਂ 'ਚ ਜਾਂ ਤਾਂ ਬਈ 6 ਮਹੀਨੇ ਸਾਲ ਕੇ ਦੀਆਂ ਬੱਕਰੀਆਂ ਦੇ ਮੀਂਗਣਾ ਹੁੰਜੋ ਬਾਹਰ ਚਾਰੋਂ ਪਤਾ ਲੱਗੇ, ਤਜਰਬਾ ਆਵੇ, ਪਰ ਇੰਨਾ ਤਜਰਬਾ ਹੈ ਨਹੀਂ।
ਹੂੰ।
ਸ਼ਾਰਟਕਟ ਦੇ ਵਿੱਚ ਕੋਰਸ ਹੁੰਦਾ ਹੈ, ਜਿਵੇਂ 2 ਦਿਨਾਂ ਦਾ ਹੋ ਗਿਆ, ਹਫ਼ਤੇ ਦੀ ਟ੍ਰੇਨਿੰਗ ਹੋ ਗਈ, ਉਹ 'ਚ ਬਹੁਤ ਕੁਝ ਨੌਲੇਜ ਆ ਜਾਂਦੀ ਹੈ ਬੰਦੇ ਨੂੰ। ਇੱਕਦਮ ਲੁੱਟਿਆ ਨਹੀਂ ਜਾਂਦਾ, ਇੱਕਦਮ ਬੱਕਰੀਆਂ ਨਹੀਂ ਮਰਦੇ। ਕੋਈ ਤੇਜ ਗਿਆ, ਉਹਨੇ ਖੁੱਡਾ ਕੁੱਟਤਾ ਬਈ, ਠੀਕ ਹੈ, ਕੋਈ ਯਾਰ ਦੋਸਤ ਤੇ ਬਈ ਉਹਨੇ ਭੜਕਾਤਾ ਕੰਮ।
ਹੂੰ।
ਇਹ 'ਚ ਬਈ ਕੋਈ ਨਹੀਂ ਛੱਡਦਾ, ਤੂੰ ਥੋੜਾ ਛੱਡੇਗਾ ਪੈਸੇ ਜਦੋਂ ਤੈਨੂੰ ਬਣਦੇ ਹੋਏ।
ਸਹੀ ਆ।
ਇਹ ਤਾਂ ਹੁਣ ਆਪ ਨੂੰ ਚਾਹੀਦਾ ਬੰਦੇ ਨੂੰ ਬਈ ਮੈਨੂੰ ਕਿੰਨਾ ਤਜਰਬਾ, ਵੀ ਬੱਕਰੀਆਂ ਕਿਵੇਂ ਲੈਣੀਆਂ, ਕਿਵੇਂ ਖਰੀਦਣੀਆਂ। ਉਹ 'ਚ ਬਈ ਐ ਸਾਰਾ ਕੰਮ ਮਿਲ ਮਿਲਾ ਕੇ ਇਹ ਬਈ ਕੰਮ ਫੇਲ ਬੰਨੀ ਹੋ ਗਿਆ। ਫੇਰ ਅਗਲਾ ਬੱਕਰੀਆਂ ਲਿਆਉਂਦੇ ਘਰੇ, ਉਹਦਾ ਖਾਦ ਖਰਾਕ ਦਾ ਨਹੀਂ ਪਤਾ ਸੀ ਬਈ, ਖਾਣ ਪੀਣ ਦਾ ਨਹੀਂ ਪਤਾ ਸੀ, ਜਾਂ ਲੋੜ ਤੋਂ ਵੱਧ ਪਾਈ ਗਏ, ਖਰਚਾ ਬਾਹਲਾ ਕਰੀ ਗਏ, ਉਹਨਾਂ ਨੂੰ ਪੈਸੇ ਫੇਰ ਵੀ ਨਹੀਂ ਬਚੇ।
ਹੂੰ।
ਕਈਆਂ ਨੇ ਬਈ ਭੁੱਖੀਆਂ ਮਾਰ।
ਜੀ ਅੱਜ ਆਪਾਂ ਪਹੁੰਚੇ ਹਾਂ ਬਰਾੜ ਬੱਕਰੀ ਫਾਰਮ, ਪਿੰਡ ਕੋਠੇ ਕੋਰ ਸਿੰਘ ਵਾਲੇ ਦੇ ਵਿੱਚ, ਤੇ ਬਾਈ ਦਾ ਆਪਦਾ ਬੱਕਰੀ ਫਾਰਮ ਆ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਬਾਈ ਜਿਹੜਾ ਬੱਕਰੀਆਂ ਵਾਲਾ ਕੰਮ ਆ, ਹੁਣ ਇਹਨੇ ਕੇਰਾਂ ਜੇ ਤਾਂ ਬਹੁਤ ਟ੍ਰੈਂਡਿੰਗ 'ਚ ਚੱਲਿਆ ਸੀ ਹਨਾ, ਵੀ ਹਰੇਕ ਬੰਦਾ ਹੀ ਬੱਕਰੀਆਂ ਬੱਕਰੀਆਂ ਕਰਨ ਲੱਗ ਗਿਆ ਸੀ। ਹੁਣ ਢਿੱਲਾ ਜਿਹਾ ਨਹੀਂ ਪੈ ਗਿਆ ਕੰਮ ਵੀ ਬੰਦੇ ਹੁਣ ਇਸ ਤੋਂ ਮੂੰਹ ਵੀ ਮੋੜਨ ਲੱਗ ਗਏ ਵੀ ਯਾਰ ਬੱਕਰੀਆਂ ਵਾਲਾ ਕੰਮ ਤਾਂ ਨਹੀਂ ਚੱਲਦਾ ਹਨਾ। ਤੇ
ਇਹਨੂੰ ਨਾ ਬਈ ਜਵਾਕਾਂ ਦੀ ਖੇਡ ਸਮਝੇ ਹਰੇਕ ਬੰਦੇ ਨੇ, ਤੇ ਚੈਨਲ ਵਾਲਿਆਂ ਨੇ ਵੀ ਸਾਰੇ ਬੱਕਰੀਆਂ ਪਿੱਛੇ ਲਾਈਵ ਸੌਦੇ ਥਾੜ ਥਾਪੀ, ਉਹ ਮਾਰ ਇੱਧਰ ਕਰ ਆ ਕਰ, ਧੱਕੋ ਮੁੱਕੀ ਮੰਡੀਆਂ ਤੇ ਹਨਾ, ਤੇ ਸਾਰਾ ਬਈ ਕੰਮ ਹਨਾ।
ਹੂੰ। ਹਾਂ, ਸੌਦੇ ਸਾਦੇ ਵਾਲੇ ਕੰਮ ਆਏ ਹੋਏ ਜਾਂਦੇ ਸੀ।
ਠੰਡਾ ਤਾਂ ਬਈ ਨਹੀਂ ਪਿਆ, ਇਹ ਨਵੇਂ ਭਰਾਵਾਂ ਵਾਸਤੇ ਠੰਡਾ ਪਿਆ ਹੋਊਗਾ ਜਾਂ ਜਿਹੜਿਆਂ ਨੇ ਨਵੀਆਂ ਰੱਖੀਆਂ ਸੀ, ਤੇ ਪਰ ਜਿਹੜੇ ਪੁਰਾਣੇ ਬਈ ਮਾਲ ਚਾਰਦੇ ਆ ਜਾਂ ਪੁਰਾਣੇ ਫਾਰਮ ਹੈਗੇ ਖੁੰਡ ਆ, ਉਹਨਾਂ ਵਾਸਤੇ ਬਈ ਕੋਈ ਠੰਡਾ ਨਹੀਂ, ਕੋਈ ਤੱਤਾ ਨਹੀਂ ਗਾ, ਇਹ ਕੰਮ ਵਧੀਆ ਚੱਲੀ ਜਾਂਦਾ।
ਹੂੰ।
ਪਰ ਹਾਂ, ਸੋਸ਼ਲ ਮੀਡੀਆ ਤੇ ਬਈ ਥੋੜਾ ਜਿਹਾ ਪੈਠ ਗਿਆ ਕੰਮ ਇਹ। ਹੁਣ ਵੀਡੀਓ ਘੱਟ ਆਉਂਦੀਆਂ, ਹੁਣ ਹੋਰ ਮੰਨ ਲਓ ਸੂਰ ਪਾਲਣ ਦੀਆਂ ਹੋਊਗੀਆਂ ਜਾਂ ਹੋਰ ਗਾਈਆਂ ਦੀਆਂ, ਅਮਰੀਕਨ ਗਾਈਆਂ ਦੀਆਂ, ਉਹਨਾਂ ਦਾ ਜ਼ਿਆਦਾ ਟ੍ਰੈਂਡਿੰਗ ਚੱਲ ਪਿਆ ਕੰਮ।
ਹੂੰ।
ਆਪਣੇ ਪੰਜਾਬੀ ਫਿਰ ਛੇਤੀ ਮਨ ਅੱਕ ਜਾਂਦਾ ਨਾ, ਨਵੀਂ ਚੀਜ਼ ਭਾਲਦੇ ਹਰੇਕ ਸਾਲ।
ਨਹੀਂ, ਇਹ ਮਨ ਅੱਕਣ ਦਾ ਕਾਰਨ ਕੀ ਹੈ ਬਾਈ? ਜਿਵੇਂ ਵੀ ਸੰਭਲਦੀਆਂ ਨਹੀਂ ਬੱਕਰੀਆਂ?
ਕਾਰਨ ਬਈ ਇੱਕ ਤਾਂ ਇਹਨੂੰ ਬਈ ਸੌਖੇ ਤਰੀਕੇ ਨਾਲ ਲੈ ਲੈਂਦਾ ਅਗਲਾ ਨਾ, ਯਾਰ ਬੱਕਰੀ ਹੈ ਵੀ ਮੱਝ ਸਾਂਭੀ ਜਾਂਦੇ ਆ, ਘੋੜੀਆਂ ਸਾਂਭੀ ਜਾਂਦੇ ਆ, ਯਾਰ ਬੱਕਰੀਆਂ ਹੀ ਆ।
ਹੂੰ। ਬੱਕਰੀਆਂ ਹੀ ਆ।
ਇੱਕ ਪੈਸੇ ਵਾਲਾ ਬੰਦਾ ਕੀ ਕਰਦਾ, ਅਗਲਾ ਕਹਿੰਦਾ ਯਾਰ ਆਪਾਂ ਚਾਰ ਪੈਸੇ ਲਾ ਕੇ 5 ਲੱਖ ਰੁਪਈਆ ਤੇ ਇਹਦਾ 10 ਲੱਖ ਵਟਾ ਦੇਣਗੀਆਂ, ਸਾਲ ਚ ਦੁੱਗਣਾ ਕਰ ਦੇਣਗੀਆਂ, ਤਿੱਗਣਾ ਕਰ ਦੇਣਗੀਆਂ।
ਹੂੰ।
ਉਹ ਚੀਜ਼ਾਂ ਬਈ ਲੈ ਕੇ ਬਹਿ ਗਈਆਂ। ਕੁਛ ਤਾਂ ਉਹ ਚ ਚੈਨਲ ਵਾਲਿਆਂ ਨੇ ਵੀ ਗੱਪ ਮਾਰੇ, ਕੋ ਮੇਰੇ ਵਰਗਿਆਂ ਨੇ ਇੰਟਰਵਿਊਆਂ ਦੇ ਦੇ ਕੇ ਗੱਪ ਮਾਰੀ ਗਿਆ।
ਹੂੰ।
ਬੱਕਰੀ ਕੋਲੇ ਮੇਰੇ 25,000 ਦੀ ਹੁੰਦੀ, 10 ਦੇ 50,000 ਦੀ ਸੀਗੀ।
ਹੂੰ।
ਜਦੋਂ ਪਤਾ ਤਾਂ ਮੰਡੀ 'ਚ ਲੱਗਦਾ ਬਈ, ਜਦੋਂ ਜਾ ਕੇ ਉੱਥੇ ਰੇਟ ਲੱਗਦਾ ਹਨਾ ਬਈ, ਸਾਡੇ 2 ਲੱਖ ਦੇ ਬੱਕਰੇ, 2.5 ਲੱਖ ਦੇ, ਹੁਣ ਮੈਂ ਏਡੇ ਏਡੇ ਬੱਕਰੇ ਬਈ ਸਾਰੇ ਲੱਖ ਦੇ ਨੇੜੇ ਨੇੜੇ ਵੇਚੇ ਆ।
ਸਹੀ ਆ। ਹੂੰ।
ਠੀਕ ਹੈ, ਤੇ ਕਹਿਣ ਨੂੰ ਮੈਂ 5 ਲੱਖ ਕਹੀ ਜਾਵਾਂ, 2 ਲੱਖ ਕਹੀ ਜਾਵਾਂ, ਉਹ ਚੀਜ਼ਾਂ ਨੇ ਬਈ ਇਹਨੂੰ ਡਾਊਨ ਕਰਤਾ।
ਇੱਕ ਇਹਦੇ ਵਿੱਚ ਫੇਲ ਦਰ ਬਹੁਤ ਆ ਬਈ, 100 ਬੰਦਾ ਨੇ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ, 90 ਬੰਦੇ ਪੱਕੇ ਆਏ 101% ਫੇਲ ਹੋਇਆ ਤੇ ਨੁਕਸਾਨ ਵੀ ਹੋਇਆ ਉਹਨਾਂ ਦਾ ਪੈਸਿਆਂ ਦਾ।
ਹੂੰ। ਇਹ ਕਾਰਨ ਕੀ ਹੈ ਬਾਈ ਫੇਲ ਹੋਣ ਦਾ ਫਿਰ?
ਕਾਰਨ ਇੱਕ ਤਾਂ ਬਈ ਅਣਜਾਣਪੁਣਾ, ਜਾਣਕਾਰੀ ਨਾ ਹੋਣਾ।
ਹੂੰ।
ਹੁਣ ਮੱਝਾਂ ਗਾਈਆਂ ਦੀ ਬਈ ਹਰੇਕ ਜ਼ਿਮੀਂਦਾਰ ਨੂੰ ਮਾੜੀ ਮੋਟੀ, ਕਿਉਂਕਿ ਆਪਣੇ ਇੱਕ ਅੱਧੀ ਮੱਝ ਗਾਂ ਹੁੰਦੀ ਆ ਹਨਾ, ਤੇ ਬੱਕਰੀ ਦਾ ਥੋੜਾ ਜਿਹਾ ਅਲੱਗ ਹੁੰਦਾ ਸਿਸਟਮ ਬਈ, ਠੀਕ ਹੈ।
ਪਹਿਲਾਂ ਤੋਂ ਰੱਖਦੇ ਹੋਣੇ ਆ। ਹੂੰ।
ਤੇ ਇੱਕ ਤਾਂ ਇਹਨੂੰ ਆਹੀ ਸੀ ਵੀ ਜਾਣਕਾਰੀ ਹੈ ਨਹੀਂ ਸੀ, ਤਜਰਬਾ ਹੈ ਨਹੀਂ ਸੀਗਾ ਬਹੁਤ।
ਹੂੰ।
ਉਦੋਂ ਇਹ ਲੋਕਾਂ ਨੂੰ ਆਖਿਆ ਬਾਈ ਸਿੱਖ ਕੇ ਕੰਮ ਕਰੋ, ਟ੍ਰੇਨਿੰਗ ਲੈ ਕੇ ਕੰਮ ਕਰੋ। ਤੇ ਉਦੋਂ ਸਾਨੂੰ ਕਹਿੰਦੇ ਸੀਗੇ ਬਈ ਇਹ ਤਾਂ ਠੱਗੀ ਵਾਲਾ ਕੰਮ ਆ ਟ੍ਰੇਨਿੰਗ ਵਾਲਾ, ਟ੍ਰੇਨਿੰਗ ਨੂੰ ਕੀ ਆ ਬਈ ਬੱਕਰੀਆਂ ਨੂੰ, ਠੀਕ ਹੈ।
ਹੂੰ। ਕਹਿ ਦਿੰਦੇ ਲੋਕ ਅਕਸਰ ਹੀ ਵੀ ਟ੍ਰੇਨਿੰਗ, ਬੱਕਰੀਆਂ ਦੀ ਟ੍ਰੇਨਿੰਗ ਨੂੰ ਕੀ ਹੈ।
ਹਾਂ, ਟ੍ਰੇਨਿੰਗ ਦਾ ਬਈ ਕੀ ਕਰਨਾ, ਉਹੀ ਗੱਲ ਸੀ ਬਈ। ਬਈ ਮੈਂ ਟ੍ਰੇਨਿੰਗ ਤੇ ਸਾਰਾ 4500 ਰੁਪਇਆ ਲੈਣਾ, ਠੀਕ ਹੈ।
ਹੂੰ।
ਵਿੱਚ ਖਾਣ ਪੀਣ ਦਾ ਵੀ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ, ਰਹਿਣ ਦਾ ਏਸੀ ਪ੍ਰਬੰਧ ਕਰਦੇ ਆ, ਆਪਣੇ ਡਾਕਟਰ ਆਉਂਦੇ ਆ, ਸਰਟੀਫਿਕੇਟ ਦਿੰਦੇ ਆ, ਟ੍ਰੇਨਿੰਗ ਦਿੰਦੇ ਆ, ਸਾਰਾ ਕੁਝ ਬਈ ਖਰਚੇ ਹੁੰਦੇ ਆ ਨਾ 4500 ਰੁਪਇਆ।
ਹੂੰ। ਹੂੰ।
ਅੱਧਿਆਂ ਨੂੰ ਬਈ ਉਹ ਵੀ ਬਾਹਲਾ ਲੱਗਿਆ, ਕਹਿੰਦੇ ਬਈ 4500, ਠੀਕ ਹੈ। ਉਹ ਤੇਰੇ ਮੇਰੇ ਵਰਗੇ ਕਮੈਂਟਾਂ 'ਚ ਬਈ 4500 ਇਹ ਲੁੱਟ ਹੈ, 5000 ਲੈਂਦੇ ਆ, ਉਹ ਲੈਂਦੇ ਆ। ਕੀ ਕਰਿਆ ਉਹਨਾਂ ਨੇ, ਬਿਨਾਂ ਟ੍ਰੇਨਿੰਗ ਜਾ ਕੇ ਮੰਡੀ ਜਾ ਵੜੇ।
ਹੂੰ।
ਉੱਥੇ ਤੈਨੂੰ ਪਤਾ ਦਲਾਲਾਂ ਦਾ, ਵਪਾਰੀਆਂ ਦਾ ਝੁੰਡ ਹੁੰਦਾ ਬਈ ਵਿੱਚ, ਸਾਰੇ ਚੰਗੇ ਮਾੜੇ ਵੀ ਨਹੀਂ ਆਪਾਂ ਹਨਾ, ਚੰਗੇ ਹੁੰਦੇ ਵਿੱਚ ਮਾੜੇ ਕਹਿੰਦੇ ਨਹੀਂ ਸਾਰਿਆਂ ਨੂੰ।
ਠੀਕ ਹੈ। ਹੂੰ।
ਤੇ ਪਰ ਹਾਂ ਕੀ ਆ ਉੱਥੇ ਬਈ ਘੁੱਗਾ ਚਿੱਤ ਕਰਤਾ ਨਵੇਂ ਬੰਦੇ ਦਾ, ਉਹਨੂੰ ਨਾ ਤਾਂ ਐ ਪਤਾ ਹੀ ਵੀ ਬੱਕਰੀ ਕਿੰਨੀ ਇਹ ਨਸਲ ਦੀ ਹੈ, ਕਿੰਨਾ ਰੇਟ ਹੈ ਇਹਦਾ, ਠੀਕ ਹੈ, ਕਿਹੜੀ ਕੁਆਲਿਟੀ ਹੈ, ਕਿੰਨੀ ਉਮਰ ਆ, ਸਾਰਾ ਕੁਝ ਕੋਈ ਪਤਾ ਨਹੀਂ ਸੀ ਉਹਨੂੰ ਬਈ।
ਰਲਮੀ ਮਿਲਮੀ ਗੱਲ ਹੁੰਦੀ ਹੈ। ਹੂੰ।
ਬੱਕਰੀਆਂ ਹੁਣ ਬਈ 10,000 ਵਾਲੀ 20,000 ਚ ਮੜਤੀ, 20,000 ਚ ਚਲੋ ਪੈਸੇ 10,000 ਵੱਧ ਲੈ ਲਿਆ, ਪਰ ਕੀ ਕਰਿਆ ਉਹਨਾਂ ਨੇ ਮੁੜ ਕੇ ਬੱਕਰੀ ਵੀ ਨੁਕਸ ਵਾਲੀ ਦੇਤੀ, ਠੀਕ ਹੈ।
ਹੂੰ। ਹੂੰ।
ਉੱਥੇ ਬਈ ਲੱਖ 2 ਲੱਖ ਰੁਪਏ ਦਾ ਨੁਕਸਾਨ ਕਰਾ ਲਿਆ ਉਹਨਾਂ ਨੇ, ਮੈਨੂੰ 4500 ਨਹੀਂ ਦਿੱਤਾ। ਜਾਂ ਮੈਨੂੰ 4500 ਨਹੀਂ ਦੇਣਾ ਬਈ, ਸਰਕਾਰੀ ਟ੍ਰੇਨਿੰਗ ਵੀ ਹੁੰਦੀ ਹੈ, ਫ੍ਰੀ ਹੁੰਦੀ ਹੈ, ਸਰਕਾਰੀ ਟ੍ਰੇਨਿੰਗ ਲੈ ਲੈਂਦੇ, ਪਰ ਕਿਸੇ ਕੋਲੇ ਬੈਠੇ ਨਹੀਂ ਗਏ, ਕਿਸੇ ਪੁਰਾਣੇ ਬੰਦਿਆਂ ਕੋਲੇ ਨਹੀਂ ਗਏ, ਮਾਲ ਵਾਲਿਆਂ ਕੋਲੇ ਪਕਾਈ ਨਹੀਂ ਕਰੀ, ਧਿੱਜ ਗਏ ਕਿ ਰਿਸ਼ਤੇਦਾਰ ਤੇ ਕੋਈ ਧਿੱਜ ਗਿਆ, ਉਹਨੇ ਖੁੱਡਾ ਕੁੱਟਤਾ ਬਈ, ਠੀਕ ਹੈ, ਕੋਈ ਯਾਰ ਦੋਸਤ ਤੇ ਬਈ ਉਹਨੇ ਭੜਕਾਤਾ ਕੰਮ।
ਵੀ ਜਿਹੜੇ ਜਿਹੜੇ ਬੰਦੇ ਦਾ। ਹੂੰ। ਸਹੀ ਹੈ। ਹੂੰ।
ਇਹ ਚ ਬਈ ਕੋਈ ਨਹੀਂ ਛੱਡਦਾ, ਤੂੰ ਥੋੜਾ ਛੱਡੇਗਾ ਪੈਸੇ ਜਦੋਂ ਤੈਨੂੰ ਬਣਦੇ ਹੋਏ।
ਸਹੀ ਆ।
ਇਹਦਾ ਹੁਣ ਆਪ ਨੂੰ ਚਾਹੀਦਾ ਬੰਦੇ ਨੂੰ ਬਈ ਮੈਨੂੰ ਕਿੰਨਾ ਤਜਰਬਾ, ਵੀ ਬੱਕਰੀਆਂ ਕਿਵੇਂ ਲੈਣੀਆਂ, ਕਿਵੇਂ ਖਰੀਦਣੀਆਂ। ਉਹ ਚ ਬਈ ਐ ਸਾਰਾ ਕੰਮ ਮਿਲ ਮਿਲਾ ਕੇ ਇਹ ਬਈ ਕੰਮ ਫੇਲ ਬੰਨੀ ਹੋ ਗਿਆ। ਫੇਰ ਅਗਲਾ ਬੱਕਰੀਆਂ ਲਿਆਉਂਦੇ ਘਰੇ, ਉਹਦਾ ਖਾਦ ਖੁਰਾਕ ਦਾ ਨਹੀਂ ਪਤਾ ਸੀ ਬਈ, ਖਾਣ ਪੀਣ ਦਾ ਨਹੀਂ ਪਤਾ ਸੀ, ਜਾਂ ਲੋੜ ਤੋਂ ਵੱਧ ਪਾਈ ਗਏ, ਖਰਚਾ ਬਾਹਲਾ ਕਰੀ ਗਏ, ਉਹਨਾਂ ਨੂੰ ਪੈਸੇ ਫੇਰ ਵੀ ਨਹੀਂ ਬਚੇ।
ਹੂੰ।
ਕਈਆਂ ਨੇ ਬਈ ਭੁੱਖੀਆਂ ਮਾਰ ਲਈਆਂ।
ਵੀ ਜਿਹੜੇ ਬੰਦੇ ਨੇ ਟ੍ਰੇਨਿੰਗ ਨਹੀਂ ਲਈ ਹੈ ਨਾ।
ਹਾਂ ਤੇ ਮੇਨ, ਹਾਂ ਜਿਹੜੇ ਮੇਨ ਇੱਕ ਇਹ ਚ ਬਈ ਪ੍ਰੋਬਲਮ ਆਉਂਦੀ ਹੈ ਲੇਬਰ ਦੀ। ਮੈਨੂੰ ਵੀ ਬਹੁਤ ਦਿੱਕਤ ਆਉਂਦੀ, ਮੈਂ ਬਹੁਤ ਜਾਨਵਰ ਘਟਾਈ ਬੈਠਾ ਬਈ, ਤੇ ਬੰਦਾ ਇਹਦੇ ਵਿੱਚ ਲੇਬਰ ਨਹੀਂ ਮਿਲਦੀ ਬਈ ਬੱਕਰੀਆਂ ਦੇ ਵਿੱਚ।
ਠੀਕ ਆ।
ਨਾਲੇ ਕੰਮ ਬਹੁਤ ਸੌਖਾ ਇਹ, ਬਾਹਲਾ ਜ਼ੋਰ ਵਾਲਾ ਕੰਮ ਹੈ ਨਹੀਂ, ਜਿਵੇਂ ਆਮ ਬੰਦੇ ਦਿਹਾੜੀ ਜਾਂਦੇ ਆ ਸਾਰਾ ਦਿਨ ਖਪੋ ਖਪੀ ਹੋਈ ਜਾਂਦੇ ਆ, ਉਹ ਕੰਮ ਇਹ ਚ ਹੈ ਨਹੀਂਗਾ।
ਹੂੰ।
ਤੇ ਪਰ ਫੇਰ ਵੀ ਇਹ ਚ ਜਿਹੜੇ ਤਕੜੇ ਬੰਦੇ ਸੀ, ਪੈਸੇ ਵਾਲੇ ਬੰਦੇ ਸੀ ਜਾਂ ਮੁਲਾਜ਼ਮ ਬੰਦੇ ਸੀ ਜਾਂ ਬਿਜ਼ਨਸਮੈਨ ਬੰਦੇ ਸੀਗੇ, ਜਿਨ੍ਹਾਂ ਨੇ ਇਹ ਕੰਮ ਲੇਬਰ ਤੇ ਸਿੱਟਿਆ ਸੀ, ਉਹ ਲੇਬਰ ਨੇ ਬਈ ਕੰਮ ਫੇਲ ਕਰਤਾ।
ਹੂੰ।
ਲੇਬਰ ਜ਼ਿਆਦਾ ਨਸ਼ੇੜੀ ਸੀਗੀ, ਇਹਦੇ ਵਿੱਚ ਸਮਾਨ ਵੇਚ ਦਿੰਦੇ ਸੀ, ਟਾਈਮ ਤੇ ਸਾਂਭਦੇ ਨਹੀਂ ਸੀ, ਇਹ ਹੀ ਦੋ ਬੱਠਲ ਨੀਰੇ ਪੱਠੇ ਤੇ ਸੱਟ ਕੇ ਬਈ ਆਪਦਾ ਪਏ ਰਹਿੰਦੇ ਸੀਗੇ ਹਨਾ। ਤੇ ਇਹ ਸਿਸਟਮ ਬਈ ਉਹ ਕੰਮ ਵੀ ਬਈ ਫੇਲ ਹੋ ਗਿਆ।
ਹੂੰ।
ਜਿਹੜੇ ਬੰਦੇ ਹਾਂ ਉੱਤੇ ਰਹੇ ਆ, ਆਪ ਬਾਹਰ ਵੀ ਚਾਰਦੇ, ਘਰੇ ਵੀ ਸਾਂਭਦੇ ਸੀ, ਥੋੜਾ ਜਿਹਾ ਦਿਮਾਗ ਖੋਲ ਕੇ ਰੱਖਿਆ, ਉਹ ਬੰਦੇ ਕਾਮਯਾਬ ਵੀ ਆ, ਅੱਜ ਵੀ ਕਾਮਯਾਬ ਆ ਵੀ।
ਹੂੰ।
ਵੀ ਜਿਹੜੇ ਬੰਦੇ ਦਾ ਘੋਗਾ ਚਿੱਤ ਹੋਇਆ ਉਸੇ ਨੇ ਆ ਕੇ ਕਮੈਂਟਾਂ 'ਚ ਕਿਹਾ ਵੀ ਇਹ ਕੰਮ ਤਾਂ ਫੇਲ ਹੈ।
ਆਪਦਾ ਹੁਣ ਇੱਕ ਮੈਂ ਪਰਸੋਂ ਵੀਡੀਓ ਪਾਈ, ਇੱਕ ਕਹਿੰਦਾ ਬਈ ਤੇਰਾ ਤਾਂ ਚੱਲਦਾ ਕੰਮ, ਤੂੰ ਤਾਂ 5000 ਵਾਲੀ 25,000 ਦੀ ਦਿੰਦਾ, ਠੀਕ ਹੈ, ਇਹ ਤੁਹਾਡਾ ਹੀ ਕੰਮ ਲੋਟ ਹੈ।
ਹਾਂ। ਹੂੰ
ਬਈ ਮੇਰਾ ਕੰਮ ਐ ਨਹੀਂ ਲੋਟ ਹੈ, 8 ਸਾਲ ਧੱਕੇ ਖਾਦੇ ਆ, ਠੀਕ ਹੈ, ਉਹ ਮੇਰੀ ਗਲਤੀ ਨਹੀਂ, ਮੈਂ 5000 ਦੀ 25,000 ਚ ਦੇ ਦੇਣਾ, ਗਲਤੀ ਖਰੀਦਣ ਵਾਲੇ ਦੀ ਹੈ, ਪਤਾ ਹੀ ਨਹੀਂ ਉਹਨੂੰ।
ਹੂੰ। ਵੀ ਉਹਨੂੰ ਪਤਾ ਹੀ ਨਹੀਂ ਵੀ ਕਿਹੜੀ ਖਰੀਦਣੀ ਹੈ ਹਨਾ।
ਹਾਂ ਠੀਕ ਹੈ, ਮੇਰੇ ਕੋਲੋਂ ਬੰਦੇ ਟ੍ਰੇਨਿੰਗ ਲੈ ਕੇ ਗਿਆ 700-800, ਉਹਦੇ ਵਿੱਚੋਂ 100 ਬੰਦੇ ਨੇ ਮਸਾਂ ਫਾਰਮ ਕੀਤਾ, 700 ਬੰਦੇ ਨੇ ਘਰੇ ਬਹਿ ਗਏ।
ਹੂੰ
ਉਹਨਾਂ ਨੂੰ ਮੈਂ ਸੱਚ ਦੱਸਤਾ ਸੀਗਾ ਬਈ ਆਹ ਕੁਛ ਹੁੰਦਾ ਇਹ 'ਚ, ਉਹਨਾਂ ਨੇ ਦੇਖ ਲਿਆ ਬਈ ਸਾਡੇ ਹਿਸਾਬ 'ਚ ਨਹੀਂ, ਉਹਨਾਂ ਦਾ 4500 'ਚ ਹੀ ਸਰ ਗਿਆ, ਉਹਨਾਂ ਦਾ ਲੱਖ ਰੁਪਈਆ, 50,000, 2 ਲੱਖ, 5 ਲੱਖ, 10 ਲੱਖ, ਕਈਆਂ ਦਾ 20-20 ਲੱਖ ਰੁਪਈਆ ਵੀ ਬਚ ਗਿਆ।
ਹੂੰ
ਉਹਨਾਂ ਨੇ ਕੰਮ ਹੀ ਨਹੀਂ ਸਟਾਰਟ ਕੀਤਾ, ਨਹੀਂ ਉਹਨਾਂ ਨੇ ਫੇਲ ਹੋਣਾ ਹੀ ਸੀਗਾ ਜੇ ਉਹ ਕਰ ਲੈਂਦੇ, ਠੀਕ ਹੈ।
ਹੂੰ
ਤੇ ਜਿਹੜਿਆਂ ਨੇ ਸਟਾਰਟ ਕਰ ਲਿਆ ਉਹਨਾਂ ਨੂੰ ਕੋਈ 5000 ਵਾਲੀ 20 25 ਚ ਦੇ ਕੇ ਵਿਖਾਵੇ ਕਾ, ਉਹਨਾਂ ਨੂੰ ਕੱਲੀ ਕੱਲੀ ਗੱਲ ਤਾਂ ਮੈਂ ਦੱਸੀ ਆ ਬਈ ਆਹ ਬੱਕਰੀ ਲੈਣੀ ਆ, ਇੰਨੇ ਦੀ ਲੈਣੀ ਆ, ਆਹ ਤੁਹਾਡੇ ਕੋਲੇ ਗੱਪ ਮਾਰਨਗੇ, ਸਾਡਾ ਆਹ ਮੇਲੇ ਚੋਂ ਫਸਟ ਆਇਆ, ਸਾਡਾ ਆਹ ਮਾਏ ਹੋਇਆ, ਆਹ ਇੰਨੇ ਲੱਖ ਦਾ, ਮੈਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ ਸੀ ਬਈ।
ਹੂੰ। ਵੀ ਉਹਨੂੰ ਨੌਲੇਜ ਹੋ ਜੂ ਬੰਦੇ ਨੂੰ। ਹੂੰ। ਵੀ ਇਹ ਸਾਰੀਆਂ ਗੱਲਾਂ ਆਪਾਂ ਨੂੰ ਟ੍ਰੇਨਿੰਗ 'ਚ ਹੀ ਪਤਾ ਲੱਗਣੀਆਂ ਵੀ।
ਹਾਂ, ਟ੍ਰੇਨਿੰਗ 'ਚ ਬਈ ਜਾਂ ਬਈ 6 ਮਹੀਨੇ ਸਾਲ ਕੇ ਇਹਨਾਂ ਬੱਕਰੀਆਂ ਤੇ ਲਾਓ, ਪਰ ਉਹਨਾਂ ਟਾਈਮ ਹੈ ਨਹੀਂ ਅੱਜ ਕੱਲ, ਠੀਕ ਹੈ।
ਹੂੰ। ਸਹੀ ਹੈ।
ਮੈਂ ਹੁਣ ਫਰਨੀਚਰ ਦਾ ਕੰਮ ਕਰਨਾ ਲੱਕੜ ਦਾ, ਪੱਲਿਆਂ ਦਾ।
ਹੂੰ
ਮੈਂ ਜਦੋਂ ਇੱਕ ਬੰਦੇ ਕੋਲੇ ਗਿਆ, ਉਹ ਕਹਿੰਦਾ ਬਈ 1 ਸਾਲ ਦੁਕਾਨ ਤੇ ਲਾ ਜੇ ਤੂੰ ਇਹ ਕੰਮ ਕਰਨਾ, ਕਿਸੇ ਦੇ ਸਿਰ ਤੇ ਕੰਮ ਨਾ ਕਰ।
ਹੂੰ।
ਮੈਨੂੰ ਦਿਮਾਗ 'ਚ ਪੈ ਗਈ, ਮੈਨੂੰ ਪਤਾ ਹੀ 1 ਸਾਲ ਮੈਂ ਦੁਕਾਨ ਤੇ ਕਿਵੇਂ ਲਾ ਲੂੰਗਾ, ਠੀਕ ਹੈ।
ਸਹੀ ਆ।
ਮੈਂ ਉਹ ਕੰਮ ਬਈ ਉੱਥੇ ਰੋਕਤਾ। ਮੈਨੂੰ ਉਹੀ ਗੱਲ ਇਹ 'ਚ ਬੱਕਰੀਆਂ 'ਚ ਜਾਂ ਤਾਂ ਬਈ 6 ਮਹੀਨੇ ਸਾਲ ਕੇ ਦੀਆਂ ਬੱਕਰੀਆਂ ਦੇ ਮੀਂਗਣਾ ਹੁੰਜੋ ਬਾਹਰ ਚਾਰੋਂ ਪਤਾ ਲੱਗੇ, ਤਜਰਬਾ ਆਵੇ, ਪਰ ਇੰਨਾ ਤਜਰਬਾ ਹੈ ਨਹੀਂ।
ਹੂੰ।
ਸ਼ਾਰਟਕਟ ਦੇ ਵਿੱਚ ਕੋਰਸ ਹੁੰਦਾ ਹੈ, ਜਿਵੇਂ 2 ਦਿਨਾਂ ਦਾ ਹੋ ਗਿਆ, ਹਫ਼ਤੇ ਦੀ ਟ੍ਰੇਨਿੰਗ ਹੋ ਗਈ, ਉਹ 'ਚ ਬਹੁਤ ਕੁਝ ਨੌਲੇਜ ਆ ਜਾਂਦੀ ਹੈ ਬੰਦੇ ਨੂੰ। ਇੱਕਦਮ ਲੁੱਟਿਆ ਨਹੀਂ ਜਾਂਦਾ, ਇੱਕਦਮ ਬੱਕਰੀਆਂ ਨਹੀਂ ਮਰਦੀਆਂ ਉਹਦੀਆਂ।
ਸਹੀ ਆ।
ਹਾਂ,
ਵੀ ਹੁਣ ਜੇ ਆਪਾਂ ਨੂੰ ਆਈ ਨਾ ਪਤਾ ਹੋਊ ਵੀ ਆਪਾਂ ਬੱਕਰੀ ਨੂੰ ਪਾਉਣਾ ਕੀ ਹੈ ਹਨਾ, ਆਪਾਂ ਜਾ ਕੇ।
ਪਾਉਣਾ ਕੀ ਆ ਹੁਣ ਬਈ, ਆ ਬਰਸਾਤ ਆ, ਹੁਣ ਬਰਸਾਤ ਦੇ ਟਾਈਮ 'ਚ ਬਹੁਤ ਬਿਮਾਰੀਆਂ ਵਾਇਰਸ ਆਉਣਗੇ ਬਈ, ਠੀਕ ਹੈ, ਪਤਾ ਨਹੀਂ ਲੱਗਦਾ ਕਿਹੜੀ ਦਵਾਈ ਦੇਣੀ, ਕਿਹੜੀ ਵੈਕਸੀਨ।
ਹੂੰ। ਤੇ ਬਿਨਾਂ ਟ੍ਰੇਨਿੰਗ ਤੋਂ ਆਪਾਂ ਨੂੰ ਪਤਾ ਨਹੀਂ ਲੱਗਦਾ।
ਹੁਣ ਖੁਰਾਕ 'ਚ ਵੀ ਚੇਂਜ ਕਰਾਂਗੇ ਬਈ, ਠੀਕ ਹੈ।
ਹੂੰ, ਵੀ ਜੇ ਆਪਾਂ।
ਇਹ ਹਾਂ, ਇਹ ਚੀਜ਼ਾਂ ਹੁੰਦੀਆਂ ਬਈ। ਗਾਂ ਗਰਮੀ ਆਉਣੀ, ਠੰਡ ਆਉਣੀ ਹੈ ਜਿਆਦੇ ਬਈ, ਮੇਮਣੇ ਨਹੀਂ ਵੱਜਦੇ ਨਵੇਂ ਬੰਦੇ ਤੋਂ, ਮੇਮਣੇ ਮਰੀ ਜਾਂਦੇ ਤੇ ਫਿਰ ਮੇਮਣੇ ਆਪਣੀ ਫਸਲ ਹੈ, ਮੇਮਣੇ ਤੋਂ ਬਿਨਾਂ ਕਿਵੇਂ?
ਹੂੰ।
ਟ੍ਰੇਨਿੰਗ ਜ਼ਰੂਰੀ ਹੈ, ਟ੍ਰੇਨਿੰਗ ਕਰਨੀ ਜਿਹੜੇ ਭਰਾ ਨੇ। 28 ਤੇ 29 ਜੂਨ ਨੂੰ ਟ੍ਰੇਨਿੰਗ ਹੈਗੀ ਹੈ, 4500 ਰੁਪਿਆ ਫੀਸ ਹੈ, ਸਾਰਿਆਂ ਨਾਲੋਂ ਘੱਟ ਫੀਸ ਹੈ ਆਪਣੀ ਬਈ, ਠੀਕ ਹੈ। ਤੇ ਰੋਟੀ ਪਾਣੀ ਤੁਸੀਂ ਦੇਖੀ ਹੈ, ਪਹਿਲਾਂ ਵੀ ਆਏ ਹੋ, ਆਪਣਾ ਪੂਰਾ ਵਿਆਹ ਵਾਲਾ ਕੰਮ ਹੁੰਦਾ ਬਈ, ਠੀਕ ਹੈ।
ਠੀਕ ਹੈ। ਹਾਂਜੀ।
ਤੇ ਸਰਟੀਫਿਕੇਟ ਹੋਊਗਾ, ਸਾਰੀ ਨੌਲੇਜ ਹੋਊਗੀ, ਸਾਰੀ ਜਾਣਕਾਰੀ ਹੋਊਗੀ, ਸਰਕਾਰ ਦੀਆਂ ਜਿੰਨੀਆਂ ਕੋਈ ਸਕੀਮਾਂ ਚੱਲਦੀਆਂ ਉਹਨਾਂ ਬਾਰੇ ਜਾਣਕਾਰੀ ਹੋਊਗੀ, ਤੇ ਵਧੀਆ ਟ੍ਰੇਨਿੰਗ ਦੇ ਕੇ ਤੋਰਾਂਗੇ। ਮੈਂ ਨਹੀਂ ਕਹਿੰਦਾ ਤੁਸੀਂ ਸਾਰੀ ਬੱਕਰੀਆਂ ਰੱਖੋ ਜੀ, ਜਿਹੜੇ ਮੈਥੋਂ ਟ੍ਰੇਨਿੰਗ ਤੇ, ਉੱਥੇ ਟ੍ਰੇਨਿੰਗ ਤੇ ਤੁਹਾਨੂੰ ਐ ਪਤਾ ਲੱਗ ਜੇ ਅਸੀਂ ਬੱਕਰੀ ਰੱਖ ਸਕਦੇ ਹਾਂ ਕਿ ਨਹੀਂ ਰੱਖ ਸਕਦੇ, ਜੇ ਰੱਖ ਲਈ ਸਾਨੂੰ ਕਿੰਨਾ ਫਾਇਦਾ ਕਿੰਨਾ ਨੁਕਸਾਨ ਆ, ਸਾਰੀਆਂ ਇਹ ਚੀਜ਼ਾਂ ਹੀ ਦੱਸਦੇ
ਹੂੰ। ਤੇ ਬਾਕੀ ਜਿਹੜਾ ਆਪਾਂ ਨੰਬਰ ਦਵਾਂਗੇ ਉਹ ਤੇ WhatsApp ਤੇ ਸੀਟ ਬੁੱਕ ਕਰ ਸਕਦਾ ਨਾ ਬੰਦਾ ਆਪਦੀ।
ਹਾਂ। ਬਈ ਫੋਨ ਨਾ ਕੋਈ ਭਰਾ ਕਰੇ, WhatsApp message recording ਭੇਜ ਦੇ, ਕੋਈ ਵੀ ਜਾਣਕਾਰੀ ਲੈਣੀ ਹੈ, ਨਹੀਂ ਟ੍ਰੇਨਿੰਗ ਲੈਣੀ, ਬੱਕਰੀਆਂ ਬਾਰੇ ਜਾਣਕਾਰੀ ਲੈਣੀ ਹੈ, ਮੈਨੂੰ WhatsApp message ਕਰ ਦੇ ਤੇ ਉਹਦੀ ਸਾਰੀ ਜਾਣਕਾਰੀ ਮੈਂ ਭੇਜ ਦੂੰਗਾ। ਸੀਟ ਬੁੱਕ ਕਰਨ ਵਾਸਤੇ 500 ਦੇ ਆਧਾਰ ਕਾਰਡ ਬਈ ਭੇਜ ਦਿਓ ਜੀ ਪਹਿਲਾਂ, ਤੇ ਨਹੀਂ ਹੋਣੀ ਨਹੀਂ ਜੀ ਪਹਿਲਾਂ ਸੀਟ, ਠੀਕ ਹੈ। 4000 ਰੁਪਇਆ ਇੱਥੇ ਆ ਕੇ ਲੱਗਣਾ। ਕੋਈ ਬੰਦਾ ਟ੍ਰੇਨਿੰਗ ਵਾਲਾ ਆਪਦੀ ਫੀਸ ਨਹੀਂ ਦੱਸਦਾ, ਕਹਿੰਦੇ ਸਾਨੂੰ ਮੈਸੇਜ ਕਰ ਲਓ, ਦੱਸ ਦਿਆਂਗੇ ਆਪਾਂ ਬਈ।
ਹੂੰ।
ਖੁੱਲਾ ਕੰਮ ਆਪਣਾ, ਖੁੱਲੀ ਕਿਤਾਬ ਹੈ, ਠੀਕ ਹੈ, ਜੁਰਤ ਨਾਲ ਆਪਾਂ ਟ੍ਰੇਨਿੰਗ ਕਰਾਉਣੇ, ਜੁਰਤ ਨਾਲ ਆਪਾਂ ਆਪ ਕੰਮ ਕਰਿਆ ਬਈ, ਕੋਈ ਆਪਾਂ ਲੁਕ ਛਿਪ ਕੇ ਨਹੀਂ ਕੰਮ ਕਰਦੇ, ਠੋਕ ਕੇ ਕੰਮ ਕਰਦੇ ਹਾਂ।
ਤੇ ਇੱਕ ਬਾਈ ਦੋ ਗੱਲਾਂ ਹੋਰ ਕਲੀਅਰ ਕਰ ਦਿਓ, ਬਾਕੀ ਦਾ ਆਪਾਂ ਗੱਲ ਟ੍ਰੇਨਿੰਗ 'ਚ ਕਰਾਂਗੇ।
ਹਾਂਜੀ।
ਇੱਕ ਤਾਂ ਵੀ ਜਿਵੇਂ ਆਪਾਂ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ ਹੈ, ਇਹ ਬਹੁਤ ਸਾਰੇ ਬੰਦਿਆਂ ਦੇ ਡਾਊਟ ਹੁੰਦਾ ਨਾ, ਮੈਂ ਮੇਮਣੇ ਲਿਆਵਾਂ, ਇਹ ਮੇਮਣਿਆਂ ਤੋਂ ਕੰਮ ਸ਼ੁਰੂ ਕਰਨਾ ਕਿ ਬੱਕਰੀਆਂ ਤੋਂ?
ਹਾਂਜੀ। ਨਹੀਂ ਬਈ, ਬੱਚਿਆਂ ਤੋਂ ਕੰਮ ਨਹੀਂ ਸ਼ੁਰੂ ਕਰਨਾ ਤੁਸੀਂ। ਉਦੋਂ ਇੱਕ ਬੱਕਰੀ ਲੈ ਲਓ ਤੁਸੀਂ, ਦੋ ਦੰਦ, ਚਾਰ ਦੰਦ, ਇੱਕ ਸਾਲ ਦੀ ਸੂਣ ਵਾਲੀ ਬੱਕਰੀ ਜਾਂ ਸੂਈ ਬੱਕਰੀ ਲੈ ਲਓ। ਤੁਹਾਡਾ 5-10 ਹਜ਼ਾਰ ਰੁਪਇਆ ਵੱਧ ਲੱਗ ਜੂ, ਪਰ ਉਹ ਤੁਹਾਨੂੰ ਬਹੁਤ ਬੈਸਟ ਹੈ। ਮੇਮਣਿਆਂ ਤੋਂ ਕੰਮ ਸ਼ੁਰੂ ਕਰਨ ਨਵਾਂ ਬੰਦਾ ਵੀ ਫੇਲ ਹੋਊਗਾ।
ਠੀਕ ਆ। ਤੇ ਇੱਕ ਬਾਈ ਇਹ ਚ ਇਨਕਮ ਕਿੰਨੀ ਕੁ ਹੋ ਜਾਂਦੀ ਹੈ ਜਿਵੇਂ ਆਪਾਂ 10 ਕੁ ਬੱਕਰੀਆਂ ਦੀ?
ਐਨ ਕੰਮ ਤੇ ਖਰਚਾ ਇਹਦੇ ਵੀ ਕੋਈ ਨਹੀਂ ਦੱਸ ਸਕਦਾ।
ਵੀ ਉਹ
ਮੈਂ ਐਵੇਂ ਕਹਿ ਦਿਆਂ ਤੁਹਾਨੂੰ ਲੱਖ ਰੁਪਇਆ 10 ਬੱਕਰੀਆਂ ਦਾ 2 ਲੱਖ ਹੈ, ਠੀਕ ਹੈ। ਤੁਹਾਨੂੰ ਵਧੀਆ ਬਚਤ ਹੋਊਗੀ ਜੇ ਇਹ 'ਚ ਮਿਹਨਤ ਕਰੋਗੇ, ਜਿੰਨੀ ਮਿਹਨਤ ਕਰੋਗੇ।
ਠੀਕ ਆ।
ਇਹਦਾ ਆਮਦਨ ਦਾ ਇਹ ਚੱਲਦਾ ਵੀ ਤੁਹਾਡੇ ਕੋਲੇ ਬੱਕਰੀਆਂ ਕਿੰਨੀਆਂ, 10 ਬੱਕਰੀਆਂ ਕਿ 100 ਬੱਕਰੀ ਹੈ।
ਬਾਕੀ ਕਿਹੋ ਜਿਹੀ ਬੱਕਰੀ ਹੈ ਨਾ।
ਬਾਹਰ ਚਾਰਦੇ ਹੋ ਕਿ ਸਟਾਲ ਫੀਡ ਤੇ ਹੀ ਚਾਰਦੇ ਹੋ, ਕੀ ਮੈਂ ਤੁਹਾਨੂੰ ਆਮਦਨ ਦੱਸਾਂ, ਉਹ ਜੇ ਖਰਚੇ ਵੀ ਅੱਡੋ ਅੱਡ ਹੈ ਇਹਦੇ, ਠੀਕ ਹੈ।
ਹੂੰ।
ਹੁਣ ਜਿਹੜੀ 10 ਬੱਕਰੀਆਂ ਨੂੰ ਫੁੱਲ ਖੁਰਾਕ ਪੈਣੀ, 100 ਨੂੰ ਕਿੱਥੇ ਪਾ ਦੇਗਾ? ਉਹ 10 ਬੱਕਰੀਆਂ ਵਾਲੇ ਨੇ ਮੇਮਣੇ ਬਈ, ਅਗਲੇ ਨੇ ਮੇਮਣਾ ਮਹਿੰਗਾ ਦੇਊ 100 ਬੱਕਰੀ ਦਾ, ਉਹ ਜਾਂ ਮੇਮਣਾ ਵਾਲਾ ਮੇਮਣੇ ਵੱਧ ਆ ਜਾਣਗੇ।
ਹੂੰ।
ਉਹ ਸਿਸਟਮ ਇਹ ਚ ਬਈ ਲੰਮੀ ਸਟੋਰੀ ਹੈ ਇਹਦੀ ਆਮਦਨ ਤੇ ਖਰਚੇ ਦੀ। ਖਰਚਾ ਵੀ ਕੋਈ ਕਹਿੰਦਾ 30 ਬੱਕਰੀਆਂ 30 ਚ ਰੱਜ ਜਾਂਦੀ, 40 ਚ ਰੱਜ ਜਾਂਦੀ ਹੈ, ਇਹ ਕਿਤੇ ਗੱਲ ਨਹੀਂ ਲਿਖੀ। ਇਹਨੇ ਇੱਕ ਦਿਨ ਐ ਨਹੀਂ ਪਤਾ 100 ਦਾ ਖਾ ਜੇ, ਇੱਕ ਦਿਨ 50 ਦਾ ਨਾ ਖਾਵੇ, ਠੀਕ ਹੈ।
ਠੀਕ ਹੈ ਜੀ।
ਅਲੱਗ-ਅਲੱਗ ਹੁੰਦੀ ਹੈ। ਇਹ ਸਾਰਾ ਦਿਨ ਭਾਲਦੀ ਹੈ ਬਈ ਖਾਣ ਪੀਣ ਨੂੰ, ਬਦਲ ਬਦਲ ਕੇ ਪਾਉਣਾ ਪੈਂਦਾ। ਪਰ ਘੱਟ ਖਰਚੇ 'ਚ ਕਿਵੇਂ ਸਾਂਭਣੀ ਹੈ ਬੱਕਰੀ, ਉਹ ਆਪਾਂ ਵੀ ਦੱਸ ਦਿਆਂਗੇ।
ਠੀਕ ਹੈ ਜੀ। ਲਓ ਜੀ, 28 ਤੇ 29 ਜੂਨ ਨੂੰ ਟ੍ਰੇਨਿੰਗ ਆ ਬਰਾੜ ਬੱਕਰੀ ਫਾਰਮ ਕੋਠੇ ਕੋਰ ਸਿੰਘ ਵਾਲੇ ਦੇ ਵਿੱਚ, ਤੇ ਸੀਟ ਤੁਸੀਂ ਬੁੱਕ ਕਰਵਾ ਸਕਦੇ ਹੋ ਜਿਹੜੇ ਨੰਬਰ ਦਿੱਤੇ ਆ। 4500 ਰੁਪਿਆ ਫੀਸ ਆ ਤੇ ਬਾਕੀ ਰਹਿਣ ਖਾਣ ਦਾ ਪ੍ਰਬੰਧ ਹੁੰਦਾ ਤੇ ਬੀਬੀਆਂ ਵਾਸਤੇ ਵੀ ਟ੍ਰੇਨਿੰਗ ਦਾ ਇੱਥੇ ਪ੍ਰਬੰਧ ਆ। ਤੇ ਮਿਲਦੇ ਆ ਆਪਾਂ ਹੋਰ ਵੀਡੀਓ ਦੇ ਵਿੱਚ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।